ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਕਣਕ ਦੇ ਵਿੱਚ ਦਿਨ ਬਰ ਦਿਨ ਸਮੱਸਿਆ ਵੱਧਦੀਆਂ ਜਾਂਦੀਆਂ ਨੇ, ਘਟਣ ਦੀ ਬਜਾਏ ਇਸ ਕਣਕ ਦੇ ਵਿੱਚ ਇੱਕ ਸਮੱਸਿਆ ਆਈ ਆ ਤੇ ਉਹਦੇ ਬਾਰੇ ਕੁਝ ਪਤਾ ਨਹੀਂ ਚੱਲ ਰਿਹਾ ਵੀ ਕੀ ਚੀਜ਼ ਹੈ ਉਹ। ਤਾਂ ਤੁਹਾਨੂੰ ਦਿਖਾਉਂਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਜ਼ਿਮੀਂਦਾਰ ਦੇ ਹੋਰ ਕਣਕ ਦੇ ਵਿੱਚ ਆਈ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਆਪਣੇ ਖੇਤ ਦੇ ਗਵਾਂਢੀ ਤੇ ਆਪਾਂ ਗਵਾਂਢੀ ਦੀ ਕਣਕ ਦੇ ਵਿੱਚ ਇੱਕ ਪ੍ਰੋਬਲਮ ਆਈ ਆ। ਉਹ ਪਤਾ ਨਹੀਂ ਕੀ ਕਾਰਨ ਹੋ ਗਿਆ ਵੀ ਕਣਕ ਦੋਗੀਆਂ ਦੇ ਵਿੱਚ ਮੱਚਣਾ ਸ਼ੁਰੂ ਹੋ ਗਈ ਤੇ ਨਾ ਹੀ ਤਾਂ ਕੋਈ ਸੁੰਡੀ ਹੈ ਤੇ ਨਾ ਹੀ ਕੁਝ ਹੋਰ ਹੈ। ਤਾਂ ਦਿਖਾਉਣੇ ਆ ਤੁਹਾਨੂੰ। ਆ ਵੇਖੋ, ਇਹਨਾਂ ਨੇ ਪਾਣੀ ਲਾਇਆ ਹੋਇਆ, ਯੂਰੀਆ ਪਾਉਣ ਤੋਂ ਪਹਿਲਾਂ ਹੀ ਇਹ ਦਿੱਕਤ ਆ ਗਈ ਸੀ। ਤਾਂ ਕੋਈ ਸਮਝ ਨਹੀਂ ਆ ਰਹੀ ਕੀ ਕਾਰਨ ਬਣਿਆ ਇਹ। ਆ ਵੇਖੋ, ਦੋਗੀਆਂ ਦੇ ਵਿੱਚ ਐਦਾਂ ਯੂਰੀਆ ਨਾਲ ਤਾਂ ਐਵੇਂ ਹੁੰਦਾ ਨਹੀਂ ਖੇਤ। ਦੇਖੋ, ਉੱਪਰ ਚਿੱਟੀ ਜਿਹੀ ਝੱਗ ਆ, ਹੱਥ ਨਾਲ ਲੱਗਦੀ ਨਹੀਂ ਇਹ ਪਾਣੀ ਜਿਹਾ, ਤੇ ਨਾ ਹੀ ਕੋਈ ਇਹਦੇ ਜੜ ਦੇ ਵਿੱਚ ਪ੍ਰੋਬਲਮ ਹੈ, ਕੋਈ ਸੁੰਡੀ ਨਹੀਂ, ਕੁਛ ਨਹੀਂ ਹੈਗਾ, ਜੜ ਸਹੀ ਹੈ। ਤੇ ਪਰ ਇਹ ਤਾਂ ਕੋਈ ਸਮਝ ਤੋਂ ਬਾਹਰ ਹੈ। ਇੱਕ ਦੋਗੀ ਇਹ ਹੈ ਖੇਤ ਦੇ ਵਿੱਚ, ਜੇ ਯੂਰੀਆ ਨਾਲ ਹੁੰਦੀ ਤਾਂ ਉਹ ਪਾਂਤਾਂ ਦੇ ਵਿੱਚ ਹੁੰਦੀ, ਮੰਨ ਲਓ ਜਿੱਥੋਂ ਦੀ ਲੇਬਰ ਵਾਲੇ ਬੰਦੇ ਲੰਘਦੇ ਆ ਯੂਰੀਆ ਪਾ ਕੇ, ਉੱਥੇ ਹੋ ਸਕਦੀ ਸੀ। ਪਰ ਇਹ ਐਵੇਂ ਅੱਗੇ ਦੀ ਅੱਗੇ ਦੋਗੀਆਂ ਵੱਧ ਰਹੀਆਂ ਨੇ। ਇੱਕ ਦੋਗੀ ਆ ਸੀ। ਇਹ ਕੋਈ ਸਮਝ ਨਹੀਂ ਆ ਰਹੀ ਵੀ ਕੀ ਕਾਰਨ ਹੈ, ਕੋਈ ਫੰਗਸ ਹੈ ਜਾਂ ਕੋਈ ਜ਼ਮੀਨ ਦੇ ਵਿੱਚੋਂ ਹੀ ਕੋਈ ਸੋਰਾ ਵਗੈਰਾ ਜਾਂ ਕੁਛ ਹੋਰ ਪ੍ਰਕਾਰ ਦੀ ਚੀਜ਼ ਨਿਕਲ ਰਹੀ ਹੈ, ਤੇ ਇਸ ਹਿਸਾਬ ਨਾਲ ਇਹਦੇ ਵਿੱਚ ਦੋਗੀਆਂ ਬਣਨੀਆਂ ਨੇ। ਤਾਂ ਰੇਹ ਪਾਉਣ ਤੋਂ, ਯੂਰੀਆ ਪਾਉਣ ਤੋਂ ਪਹਿਲਾਂ ਹੀ ਹੋ ਗਈ ਸੀ। ਪਹਿਲੀਆਂ ਦੇ ਵਿੱਚ ਜਦੋਂ ਮੈਂ ਆ ਕੇ ਵੇਖਿਆ, ਮੈਨੂੰ ਲੱਗਿਆ ਕਿਤੇ ਵੀ ਯੂਰੀਆ ਨਾਲ ਹੈ, ਪਰ ਯੂਰੀਆ ਨਾਲ ਜਿੱਥੋਂ ਦੀ ਆਪਣੇ ਲੇਬਰ ਵਾਲੇ ਯੂਰੀਆ ਪਾ ਕੇ ਲੰਘਦੇ ਆ, ਜਾਂ ਤਾਂ ਉਹਨਾਂ ਦੇ ਮੰਨ ਲਓ ਐਵੇਂ ਪੰਤਾਂ ਹੋਣਗੀਆਂ ਸਿੱਧੀਆਂ। ਤਾਂ ਇਹ ਦੂਸਰੀ ਸਾਈਡ ਵੀ ਹੈ, ਇੱਕ ਇਸ ਸਾਈਡ ਹੈ ਥੋੜ੍ਹਾ ਜਿਹਾ। ਤਾਂ ਇਹ ਦਿਨ ਬਰ ਦਿਨ ਕਣਕ ਦੇ ਵਿੱਚ ਨਵੀਂ ਤੋਂ ਨਵੀਂ ਸਮੱਸਿਆ ਆ ਰਹੀ ਹੈ, ਕਦੇ ਗੁਲਾਬੀ ਸੁੰਡੀ, ਕਦੇ ਕੁਛ ਹੋਰ, ਤੇ ਇਸ ਚੀਜ਼ ਦਾ ਕੋਈ ਸਮਝ ਨਹੀਂ ਆ ਰਹੀ ਕੀ ਹੋਇਆ ਇਹ। ਤਾਂ ਐਡਾ ਵੀ ਕੋਈ ਅਣਜਾਣ ਨਹੀਂ ਹੁੰਦਾ ਕਿ ਇੰਨੀ ਜ਼ਿਆਦਾ ਯੂਰੀਆ ਇੱਕੋ ਜਗ੍ਹਾ 'ਤੇ ਖਿਲਾਰ ਦੂਗਾ, ਕਿਉਂਕਿ ਕੋਈ ਵੀ ਲੇਬਰ ਵਾਲਾ ਜਾਂ ਜ਼ਿਮੀਂਦਾਰ ਕੋਈ ਨਵਾਂ ਯੂਰੀਆ ਪਾਉਣ ਤਾਂ ਸਿੱਖਦਾ ਨਹੀਂ ਅੱਜ ਕੱਲ੍ਹ। ਬਾਕੀ ਸਾਰੀ ਕਣਕ ਠੀਕ ਹੈ, ਦੋਗੀਆਂ ਦੇ ਵਿੱਚ ਵੱਧ ਰਹੀ ਹੈ। ਪਹਿਲਾਂ ਵੱਡੀ ਦੋਗੀ ਆਈ, ਫਿਰ ਇਹ ਤੇ ਹੁਣ ਇਹ। ਆਹ ਵੇਖੋ ਤੁਸੀਂ, ਇਹ ਕੋਈ ਸਮਝ ਤੋਂ ਬਾਹਰ ਹੈ ਕੰਮ, ਸਮੱਸਿਆ ਕੀ ਹੈ ਇਹ? ਜਿਵੇਂ ਰੂੰ ਜਿਹੀ ਆ, ਰੂੰ ਜਿਹੀ ਬਣੀ ਪਈ ਹੈ, ਪਰ ਇਹ ਹੱਥ ਦੇ ਵਿੱਚ ਆਉਂਦੀ ਨਹੀਂ। ਜਿਵੇਂ ਥੱਲੋਂ ਕੋਈ ਚੀਜ਼ ਨੇ ਗੈਸ ਬਣ ਕੇ ਉਬਾਲਾ ਮਾਰਿਆ ਹੁੰਦਾ ਕਿਸੇ ਚੀਜ਼ ਦਾ, ਜਿਵੇਂ ਤੇਜ਼ਾਬ ਡੋਲ੍ਹਿਆ ਹੋਵੇ, ਉਵੇਂ ਲੱਗ ਰਿਹਾ ਇਹ ਸਭ। ਤਾਂ ਜੇ ਕਿਸੇ ਕਿਸਾਨ ਵੀਰ ਨੂੰ ਇਸ ਚੀਜ਼ ਬਾਰੇ ਪਤਾ ਜਾਂ ਜੋ ਵੀ ਆਪਣੀ ਵੀਡੀਓ ਵੇਖਦੇ ਨੇ, ਕਈ ਵਾਰ ਕਿਸੇ ਦੇ ਖੇਤ ਦੇ ਵਿੱਚ ਪਹਿਲਾਂ ਵੀ ਇਹ ਪ੍ਰੋਬਲਮ ਆਈ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਚੱਕਰ ਹੋ ਸਕਦਾ। ਇਹਦੀ ਜੜ੍ਹ ਦੇ ਵਿੱਚ ਨਾ ਹੀ ਤਾਂ ਸੁੰਡੀ ਹੈ ਤੇ ਨਾ ਹੀ ਕੁਝ ਹੋਰ ਹੈ। ਚਲੋ ਜੇ ਜ਼ਿਆਦਾ ਯੂਰੀਆ ਵੀ ਪਈ ਹੁੰਦੀ, ਯੂਰੀਆ ਨਾਲ ਕਣਕ ਮੱਚਦੀ, ਪਰ ਇੱਥੇ ਲੇਬਰ ਵਾਲਾ ਚੱਲ ਕੇ ਯੂਰੀਆ ਨਹੀਂ ਪਾਉਂਦਾ, ਉਹ ਵੱਟ ਤੋਂ ਤਾਂ ਘੱਟੋ ਘੱਟ ਕਰਮ ਡੇਢ ਕਰਮ ਸਾਈਡ 'ਤੇ ਚੱਲਦਾ, ਅਤੇ ਜੇ ਆਪਣੇ ਤੋਂ ਯੂਰੀਆ ਦਾ ਛਿੱਟਾ ਵੱਜਦਾ ਵੀ ਤਾਂ ਉਹ ਇੱਥੇ ਮਤਲਬ ਵੱਟ ਤੋਂ ਸਾਈਡ 'ਤੇ ਹੋ ਕੇ ਚੱਲਦਾ, ਤਾਂ ਉਹਦੇ ਪੈਰਾਂ ਵਾਲੀ ਜਗ੍ਹਾ ਜ਼ਰੂਰ ਮੱਚ ਸਕਦੀ ਹੈ, ਕਿਉਂ ਕਈ ਵਾਰ ਹੱਥ ਕੱਢਣ ਵੇਲੇ ਭੁੰਗੇ 'ਚੋਂ ਰੇਹ ਦਾ ਛਿੱਟਾ ਵੱਧ ਵੱਜ ਜਾਂਦਾ। ਪਰ ਇਹ ਨਹੀਂ ਹੈਗਾ ਕੋਈ ਐਡਾ ਅਣਜਾਣ ਤਾਂ ਹੈ ਨਹੀਂ ਜਿਹੜਾ ਜਾਣ ਬੁੱਝ ਕੇ ਵੀ ਵੱਟਾਂ ਨਾਲ ਸੁੱਟ ਦੂਗਾ ਯੂਰੀਆ। ਤਾਂ ਇਸ ਚੀਜ਼ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ ਤੁਹਾਡੇ ਕਿਸੇ ਦੇ ਖੇਤ ਦੇ ਵਿੱਚ ਇਹ ਸਮੱਸਿਆ ਪਹਿਲਾਂ ਆਈ ਆ। ਤਾਂ ਆਪਣੀ ਤਾਂ ਸਮਝ ਤੋਂ ਬਾਹਰ ਹੈ ਕੰਮ। ਇਹਨਾਂ ਨੂੰ ਪੁੱਛਿਆ ਸੀ ਵੀ ਕੁਛ ਇੱਥੇ ਡੋਲ੍ਹਿਆ ਹੋਵੇ ਜਾਂ ਕੁਛ ਹੋਰ, ਕਹਿੰਦੇ ਵੀ ਕੁਛ ਨਹੀਂ ਡੋਲ੍ਹਿਆ ਇੱਥੇ, ਪਹਿਲਾਂ ਉੱਧਰ ਦੋਗੀ ਸੀ, ਹੁਣ ਇੱਥੇ ਐਵੇਂ ਪੈਣੀਆਂ ਸਟਾਰਟ ਹੋ ਚੁੱਕੀਆਂ ਕਣਕ 'ਚ, ਅਤੇ ਵਕਤ 'ਚ ਐਵੇਂ ਚਿੱਟਾ ਜਿਹਾ ਝੱਗ ਜਿਹੀ ਨਿਕਲੀ ਜਾਂਦੀ ਹੈ। ਆ ਵੇਖੋ, ਜਿਵੇਂ ਕੋਰਾ ਪਿਆ ਹੁੰਦਾ ਐਵੇਂ ਲੱਗਦਾ, ਪਰ ਕੋਰਾ ਇਕੱਲੇ ਇਹਨਾਂ ਦੇ ਖੇਤ 'ਚ ਤਾਂ ਨਹੀਂ ਪਿਆ, ਹੋਰ ਬਹੁਤ ਕਣਕਾਂ ਨੇ ਜਿਨ੍ਹਾਂ ਦੇ ਵਿੱਚ ਕੋਰੇ ਦੀ ਸਮੱਸਿਆ ਹੁੰਦੀ ਤਾਂ ਆਪਾਂ ਨੂੰ ਪਤਾ ਚੱਲਦਾ।